ਹੈਲੋ ਜੀ, good morning, welcome to back my YouTube channel. ਅੱਜ ਆਪਾਂ ਬਣਾ ਰਹੇ ਹਾਂ Manchurian. ਸਾਰਿਆਂ ਤੋਂ ਪਹਿਲਾਂ ਆਪਾਂ ਪੱਤਾ ਗੋਭੀ ਲੈ ਲਈ, ਆਪਾਂ ਉਹਨੂੰ ਕੱਦੂਕਸ਼ ਕਰ ਲਿਆ। ਫਿਰ ਆਪਾਂ ਨਾਰਮਲ ਗੋਭੀ ਲੈ ਲਈ, ਉਹਨੂੰ ਵੀ ਕੱਦੂਕਸ਼ ਕਰ ਲਿਆ। ਇੱਧਰ ਆਪਾਂ ਗਾਜਰਾਂ ਪਾਈਆਂ, ਇਹਨੂੰ ਆਪਾਂ ਕੱਦੂਕਸ਼ ਕਰ ਲਿਆ। ਇਹਦੇ ਵਿੱਚ ਆਪਾਂ ਅਦਰਕ ਦਾ ਪੇਸਟ ਪਾਇਆ, ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਇਆ ਅਤੇ ਰੈੱਡ ਮਿਰਚ, ਗਰਮ ਮਸਾਲਾ, ਥੋੜ੍ਹਾ ਜਿਹਾ ਆਮਚੂਰ ਪਾਊਡਰ ਜਾਂ ਚਾਟ ਮਸਾਲਾ ਤੁਸੀਂ ਪਾ ਸਕਦੇ ਆ ਇਹਦੇ ਵਿੱਚ। ਅਤੇ ਆਪਾਂ ਇਹਦੇ ਵਿੱਚ ਥੋੜ੍ਹਾ ਐਡ ਕਰਾਂਗੇ ਮੈਦਾ ਅਤੇ ਆਪਾਂ ਇਹਦੀ ਚੰਗੀ ਤਰ੍ਹਾਂ ਇਹਨੂੰ ਆਟੇ ਦੀ ਤਰ੍ਹਾਂ ਗੁੰਨ ਲਾਂਗੇ। ਤੁਸੀਂ ਘਰ ਦੇ ਵਿੱਚ ਜੋ ਵੀ ਸਬਜ਼ੀਆਂ ਉਹ ਪਾ ਸਕਦੇ ਆ, ਪਰ ਉਹਨਾਂ ਨੂੰ ਕੱਦੂਕਸ਼ ਕਰਕੇ ਪਾਉਣਾ। ਅਤੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਮੈਦਾ ਆਪਾਂ ਪਾਇਆ ਹੋਇਆ, ਆਟੇ ਦੀ ਤਰ੍ਹਾਂ ਇਹ ਗੁੰਨਿਆ ਜਾਊਗਾ ਅਤੇ ਇਹਦੀਆਂ ਵਧੀਆ ਪਿੰਨੀਆਂ ਬਣ ਜਾਣਗੀਆਂ। ਛੋਟੀਆਂ ਛੋਟੀਆਂ balls ਆਪਾਂ ਬਣਾ ਲੈਣੀਆਂ ਚਮਚੇ ਦੇ ਨਾਲ ਲੈ ਕੇ, ਛੋਟੀਆਂ ਛੋਟੀਆਂ ਬਾਲ ਰੈਡੀ ਕਰ ਲੈਣੀਆਂ ਆਪਾਂ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਇੱਕ ਵਾਰ ਜ਼ਰੂਰ ਟਰਾਈ ਕਰਿਓ, Manchurian ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਸੋ ਇੱਧਰ ਆਪਾਂ ਤੇਲ ਗਰਮ ਕਰ ਲਿਆ ਸੀ, ਜਿਵੇਂ ਆਪਾਂ ਗੁਲਾਬ ਜਾਮਨਾ ਫਰਾਈ ਕਰਦੇ ਹਾਂ ਉੱਦਾਂ ਇਹਨੂੰ ਗੋਲਡਨ ਬਰਾਊਨ ਕਰ ਲੈਣਾ। ਗੈਸ ਦਾ ਫਲੇਮ ਆ ਜਿਹੜਾ ਉਹ ਘੱਟ ਰੱਖਣਾ। ਗੁਲਾਬ ਜਾਮਨਾਂ ਦੀ ਤਰ੍ਹਾਂ ਆਪਾਂ ਇਹਨਾਂ ਨੂੰ ਪਕਾ ਲਾਂਗੇ ਗੋਲਡਨ ਬਰਾਊਨ ਹੋਣ ਤੱਕ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਲਈ ਵਧੀਆ ਵਧੀਆ ਰੈਸਪੀਜ਼ ਲੈ ਕੇ ਆਉਂਦੇ ਰਵਾਂਗੇ। ਤੇ ਇੱਧਰ ਆਪਣੀਆਂ ਜਿਹੜੀਆਂ balls ਆ ਗਈਆਂ ਆਲਮੋਸਟ ਉਹ ਪੱਕ ਚੁੱਕੀਆਂ ਗੀਆਂ। ਤੇ ਫਿਰ ਆਪਾਂ ਇਹਦੀ ਜਿਹੜੀ ਸੌਸ ਹੈਗੀ ਉਹ ਰੈਡੀ ਕਰਾਂਗੇ। ਇੱਦਾਂ ਦਾ ਆਪਾਂ ਇਹਨੂੰ ਗੋਲਡਨ ਬਰਾਊਨ ਕਰਕੇ ਤੇ ਇਹਨਾਂ ਨੂੰ ਆਪਾਂ ਕੱਢ ਲੈਣਾ। ਹੁਣ ਆਪਾਂ ਇਹਦੀ ਸੌਸ ਰੈਡੀ ਕਰਾਂਗੇ। ਇੱਧਰ ਆਪਾਂ ਪੈਨ ਲਿਆ, ਉਹਦੇ ਵਿੱਚ ਆਪਾਂ ਘਿਓ ਪਾ ਦੇਣਾ ਗਾ ਤੇ ਉਹਦੇ ਵਿੱਚ ਆਪਾਂ ਅਦਰਕ ਤੇ ਲਸਣ ਪਾ ਦੇਣਾ ਤੇ ਇੱਕ ਹਰੀ ਮਿਰਚ। ਤੁਸੀਂ ਅਦਰਕ ਤੇ ਲਸਣ ਕੁੱਟ ਕੇ ਉਹਦਾ ਪੇਸਟ ਵੀ ਪਾ ਸਕਦੇ ਆਂਗੇ। ਤੇ ਇਹਨੂੰ ਆਪਾਂ ਥੋੜ੍ਹੀ ਦੇਰ ਹਿਲਾਉਣਾ ਗਾ, ਥੋੜ੍ਹਾ ਇਹਨੂੰ ਪਕਾ ਲੈਣਾ। ਇੱਕ ਵਾਰ ਜ਼ਰੂਰ ਟਰਾਈ ਕਰਿਓ, ਇੱਕ ਵਾਰ ਬਣਾ ਕੇ ਬਾਰ-ਬਾਰ ਬਣਾਓਗੇ ਤੁਸੀਂ ਇਹ ਰੈਸਪੀ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਜਿਹੜੇ ਬਰੀਕ ਕੱਟ ਕੇ ਰੱਖੇ ਸੀ ਆਪਾਂ ਉਹ ਪਾ ਦਿੱਤੀ ਹੈ ਤੇ ਸ਼ਿਮਲਾ ਮਿਰਚ ਆਪਾਂ ਇਹਦੇ ਵਿੱਚ ਐਡ ਕਰਤੀ ਆ ਬਰੀਕ ਬਰੀਕ ਕੱਟ ਕੇ। ਇਹਨੂੰ ਆਪਾਂ ਹਿਲਾ ਲੈਣਾ, ਪਕਾ ਲੈਣਾ, ਜਿੱਦਾਂ ਕਿ ਆਪਾਂ ਮਸਾਲਾ ਪਕਾਉਂਦੇ ਹੁੰਦੇ ਹਾਂ। ਸੋ ਇਹਦੇ ਵਿੱਚ ਆਪਾਂ ਫਿਰ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਬਲੈਕ ਪੈਪਰ ਵੀ ਪਾ ਸਕਦੇ ਹਾਂ, ਕਾਲੀ ਮਿਰਚ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਥੋੜ੍ਹੀ ਜਿਹੀ। ਇਹ ਆਪਾਂ ਚਾਟ ਮਸਾਲਾ ਐਡ ਕੀਤਾ ਤੇ ਥੋੜ੍ਹਾ ਜਿਹਾ ਨਮਕ ਇਹਦੇ ਵਿੱਚ ਐਡ ਕੀਤਾ ਆਪਾਂ। ਤੇ ਇਹਦੇ ਵਿੱਚ ਐਡ ਕਰਤੀ ਉੱਪਰ ਦੀ ਆਪਾਂ ਟਮਾਟੋ ਕੈਚਅਪ।
ਤੇ ਥੋੜ੍ਹੀ ਜਿਹੀ ਰੈੱਡ ਚਿੱਲੀ ਸੌਸ ਵੀ ਐਡ ਕਰ ਸਕਦੇ ਹਾਂ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆਪਾਂ ਇਹਦੇ ਵਿੱਚ ਟਮਾਟਰ ਨਹੀਂ ਪਾਏ, ਟਮਾਟੋ ਕੈਚਅਪ ਐਡ ਕਰਤੀ ਆ। ਸੋ ਇਹਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਦਾ ਇਹਦਾ ਜਿਹੜਾ ਟੈਕਸਚਰ ਆ ਉਹ ਆ ਜਾਊਗਾ। ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦੇਣਾ ਲਾਸਟ 'ਤੇ, ਜਦੋਂ ਆਪਣਾ ਪਿਆਜ਼ ਤੇ ਜਿਹੜੀ ਸ਼ਿਮਲਾ ਮਿਰਚ ਭੁੱਜ ਜੂਗੀ ਤੇ ਕੈਚਅਪ ਪਾ ਦੇਣੀ ਆ, ਫਿਰ ਉਸ ਤੋਂ ਬਾਅਦ ਪਾਉਣਾ ਦੁੱਧ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰਤਾ ਪਾਣੀ ਤੇ ਆਪਣੀਆਂ ਜਿਹੜੀਆਂ balls ਸੀਗੀਆਂ ਉਹ ਐਡ ਕਰਤੀਆਂ। ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਲਈ ਪਕਾਵਾਂਗੇ, ਪੰਜ ਤੋਂ ਚਾਰ ਮਿੰਟ ਲਈ ਲੋ ਫਲੇਮ 'ਤੇ। ਤੇ ਜਿਹੜਾ ਆਪਣਾ Manchurian ਆ ਬਣ ਕੇ ਰੈਡੀ ਆ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਿਓ। ਜਦੋਂ ਬਣ ਜਾਂਦਾ ਬਹੁਤ ਹੀ ਯੰਮੀ ਲੱਗਦਾ, ਬੱਚੇ ਵੀ ਬਹੁਤ ਲਾਈਕ ਕਰਦੇ। ਇੱਕ ਵਾਰ ਜ਼ਰੂਰ ਟਰਾਈ ਕਰਿਓ। ਜੇ ਦਿਨੇ ਕੁਛ ਖਾਣ ਲਈ ਨਹੀਂ ਹੈਗਾ ਤਾਂ Manchurian ਬਣਾ ਕੇ ਜ਼ਰੂਰ ਟਰਾਈ ਕਰਿਓ। ਤੇ ਉੱਪਰ ਆਪਾਂ ਧਨੀਏ ਨਾਲ ਗਾਰਨਿਸ਼ ਕਰ ਦਿੱਤਾ ਤੇ ਠੰਡਾ ਹੋਣ ਤੋਂ ਬਾਅਦ ਇਹ ਦਿਸੂਗਾ ਇੱਦਾਂ ਦਾ। Manchurian ਆਪਣਾ ਰੈਡੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਤੇ ਸ਼ੇਅਰ ਕਰਿਓ ਤੇ ਮਿਲਦੇ ਹਾਂ ਆਪਾਂ ਹੁਣ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ।